ਜੇਕਰ ਤੁਸੀਂ ਵੀ ਭਾਰੀ ਰਕਮ ਇਕੱਲੇ ਬੈਂਕ ਜਾਂ ਫਿਰ ਕਿਸੇ ਨਾਲ ਲੈਣ ਦੇਣ ਕਰਨ ਜਾ ਰਹੇ ਹੋ ਤਾਂ ਪਿੱਛੇ ਮੁੜ ਜਾਓ। ਦੇਖਿਓ ਕਿਤੇ ਮੰਜ਼ਿਲ ਤੱਕ ਪਹੁੰਚਣ ਤੋਂ ਪਹਿਲਾਂ ਆਹ ਕੰਮ ਤੁਹਾਡੇ ਨਾਲ ਨਾ ਹੋ ਜਾਵੇ। ਆਹ ਬੰਦੇ ਰਸਤਿਆਂ ਦੇ ਵਿੱਚ ਤੁਹਾਡਾ ਇਸ ਤਰੀਕੇ ਦੇ ਨਾਲ ਬੈਠ ਕੇ ਇੰਤਜ਼ਾਰ ਕਰ ਰਹੇ ਨੇ। ਜਾਣਕਾਰੀ ਦਿੰਦਿਆਂ ਉੱਚ ਅਧਿਕਾਰੀ ਨੇ ਦੱਸਿਆ ਕਿ ਵਿਅਕਤੀ ਪੈਟਰੋਲ ਪੰਪ ਤੇ ਲੱਗਿਆ ਹੋਇਆ ਸੀ ਤੇ ਦੂਸਰੇ ਪੈਟਰੋਲ ਪੰਪ ਤੇ ਕੈਸ਼ ਜਮ੍ਹਾਂ ਕਰਵਾਉਣ ਵਾਸਤੇ ਜਾ ਰਿਹਾ ਸੀ ਕਿ ਫਾਟਕ ਦੇ ਨਜ਼ਦੀਕ ਤਿੰਨ ਬੰਦੇ ਇੱਕ ਪਾਸੇ ਤੇ ਦੋ ਬੰਦੇ ਇੱਕ ਪਾਸੇ ਖੜੇ ਸੀ। ਉਹ ਤੇਜ਼ ਹਥਿਆਰ ਵਿਖਾ ਕੇ ਉਸ ਵਿਅਕਤੀ ਤੋਂ ਪੰਜ ਲੱਖ ਰੁਪਏ ਕੈਸ਼ ਲੈ ਕੇ ਫਰਾਰ ਹੋ ਗਏ, ਜਿਸ ਦੇ ਸਬੰਧ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਜਲਦ ਦੋਸ਼ੀ ਨੂੰ ਫੜਨ ਦੇ ਵਾਸਤੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਥਾਣਾ ਸਦਰ ਦੇ ਵਿੱਚ ਘਟਨਾ ਹੋਈ ਸੀ ਲੁੱਟ ਦੀ, ਇਹਦੇ ਸੰਬੰਧੀ ਕੰਟਰੋਲ ਰੂਮ ਤੋਂ ਇਤਲਾਹ ਆਈ ਦੀ, ਜੇ ਤੇ ਮੈਂ ਡੀਐਸਪੀ ਡੀ ਡੀਐਸਪੀ ਸਦਰ ਬਠਿੰਡਾ ਮੈਡਮ ਹਿਨਾ ਜੀ ਵੀ ਆ ਗਏ ਸੀਗੇ, ਹੋਰ ਟੀਮਾਂ ਵੀ ਸਾਡੀ ਸੀਏ ਦੀ ਆ ਗਈਆਂ। ਮੌਕੇ ਤੇ ਜਿਸ ਬੰਦੇ ਨਾਲ ਖੋਹ ਹੋਈ ਆ ਤਲਜਿੰਦਰ ਸਿੰਘ, ਜੋ ਰਿਲਾਇੰਸ ਜੀਓ ਪੰਪ ਤੇ ਲੱਗਿਆ, ਉਹ ਵੀ ਸਾਨੂੰ ਮਿਲ ਗਿਆ। ਪੰਜ ਬੰਦੇ ਸੀਗੇ ਜੋ ਹੁਣ ਤੱਕ ਦੀ ਤਫਤੀਸ਼ ਸਪਸ਼ਟ ਹੋਇਆ ਵਾ, ਦੋ ਇੱਕ ਗਰੁੱਪ 'ਚ ਖੜੇ ਸੀ, ਤਿੰਨ ਇੱਕ ਗਰੁੱਪ 'ਚ ਖੜੇ ਸੀਗੇ। ਇਹਦੇ ਕੋਲ ਕੈਸ਼ ਵਾਲਾ ਬੈਗ ਸੀਗਾ ਜਿਹਦੇ 'ਚ ਕਰੀਬ ਪੰਜ ਲੱਖ ਰੁਪਈਆ ਕਹਿ ਰਿਹਾ ਸੀਗਾ, ਲੁੱਟ ਕੇ ਲੈ ਗਏ। ਜਿਹੜੇ ਦੋਸ਼ੀਆਂ ਕੋਲ ਇੱਕ ਪੈ- ਲੋਹਾ ਪੈਪ ਰਾਡ ਸੀਗਾ ਤੇ ਇੱਕ ਘਣ ਕਹਿ ਰਿਹਾ ਇਹ ਜਿਹੜਾ ਇਹ ਤੇ ਮਾਰਿਆ ਤੇ ਮੋਟਰਸਾਈਕਲ ਦਾ ਫਰੰਟ ਵਾਲਾ ਜਿਹੜਾ ਹੁੰਦਾ ਸ਼ੀਸ਼ਾ ਟੁੱਟਿਆ ਵਾ। ਫਾਇਰਿੰਗ ਵਾਲੀ ਕੋਈ ਘਟਨਾ ਨਹੀਂ ਹੋਈ ਹੈ। ਤਲਜਿੰਦਰ ਸਿੰਘ ਮਦਈ ਸਾਡਾ ਮੌਕੇ ਤੇ ਖੜਾ ਤੇ ਹੋਰ ਵੀ ਜਿਹੜੇ ਨੇੜੇ ਤੇੜੇ ਖੇਤਾਂ 'ਚ ਕੰਮ ਕਰਨ ਵਾਲੇ ਆ ਉਹ ਵੀ ਸਾਡੇ ਖੜੇ ਆ। ਕੋਈ ਗੋਲੀ ਗਾਲੀ ਵਾਲੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਸਰ, ਕੀ ਕੀ ਉਮੀਦ ਕਰਦੇ ਹੋ, ਕਦੋਂ ਤੱਕ ਟ੍ਰੇਸ ਹੋ ਜੂਗੀ?
ਇਹਨੂੰ ਅਸੀਂ ਜਲਦੀ ਕਰ ਲਾਂਗੇ ਟ੍ਰੇਸ, ਜਿੰਨੀ ਜਲਦੀ ਹੋ ਸਕੇ ਉਹ ਤੋਂ ਜਲਦੀ ਜਲਦੀ ਕਰ ਲਾਂਗੇ।
ਕਿੰਨੇ ਕੁ ਬੰਦੇ ਡਿਪਟੀ ਸਾਹਿਬ ਵਾਰਦਾਤ ਨੂੰ ਅੰਜਾਮ ਦੇਣ ਵਾਲੇ?
ਹੁਣ ਤੱਕ ਦੀ ਤਫਤੀਸ਼ ਪੰਜ ਬੰਦੇ ਆਏ ਜੀ, ਪੰਜ ਬੰਦੇ ਆਏ ਨੇ ਤੇ ਉਹ ਅਸੀਂ ਕਲੀਅਰ ਕਰ ਲਾਂਗੇ ਜਲਦੀ।
ਹੂੰ। ਕਿੰਨਾ ਅਮਾਉਂਟ ਤੇ ਕਿੱਥੇ ਲੈ ਕੇ ਜਾ ਰਹੀ ਸਰ ਇਹ?
ਇਹ ਪੰਜ ਲੱਖ ਰੁਪਇਆ ਸੀਗਾ, ਦੋ ਪੈਟਰੋਲ ਪੰਪ ਨੇ, ਇੱਕ ਪੰਪ ਤੋਂ ਦੂਜੇ ਪੰਪ ਤੇ ਜਾ ਰਿਹਾ ਸੀਗਾ, ਫਾਟਕਾਂ ਤੋਂ ਪਹਿਲੇ ਇਹ ਵਾਰਦਾਤ ਹੋਈ ਹੈ।
ਹਾਂ।
ਦੇਖ ਲਓ, ਅੱਜ ਕੱਲ੍ਹ ਤਾਂ ਬਾਹਰ ਦਾ ਮਾਹੌਲ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਕਿ ਲੁਟੇਰੇ ਥਾਂ-ਥਾਂ ਤੇ ਬੈਠ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਕਿਸੇ ਪਾਸੇ ਵੀ ਲੋਕ ਸੁਰੱਖਿਅਤ ਨਹੀਂ ਜਾਪ ਰਹੇ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।